ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਗਏ ਅਤੇ ਆਪਣੇ ਚਾਹਣ ਵਾਲਿਆਂ ਦੇ ਅੱਖਾਂ ਦੇ ਵਿੱਚ ਹੰਝੂ ਦੇ ਗਏ। ਚਾਹੇ ਕੋਈ ਛੋਟਾ ਹੋਵੇ ਜਾਂ ਵੱਡਾ ਹੋਵੇ, ਜਦੋਂ ਤੋਂ ਸਭ ਨੂੰ ਖਬਰ ਮਿਲੀ ਸੀ ਕਿ ਰਾਜਵੀਰ ਜਵੰਦਾ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਉਸ ਦਿਨ ਤੋਂ ਹਰ ਕੋਈ ਅਰਦਾਸ ਕਰ ਰਿਹਾ ਸੀ ਕਿ ਵਾਹਿਗੁਰੂ ਰਾਜਵੀਰ ਨੂੰ ਤੰਦਰੁਸਤੀ ਬਖਸ਼ੋ, ਉਹ ਮੁੜ ਤੋਂ ਸਟੇਜ ਤੇ ਹੋਵੇ ਅਤੇ ਆਪਣੇ ਪਰਿਵਾਰ ਤੇ ਬੱਚਿਆਂ ਦੇ ਵਿੱਚ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰੇ। ਤੇ ਜਿਵੇਂ ਹੀ ਅੱਜ ਮੰਦਭਾਗੀ ਖਬਰ ਆਉਂਦੀ ਹੈ, ਉਸ ਤੋਂ ਬਾਅਦ ਹਰ ਪਾਸੇ ਸੋਗ ਦੀ ਲਹਿਰ ਹੈ। ਜੇਕਰ ਰਾਜਵੀਰ ਦੇ ਪਿੰਡ ਪੋਨਾ ਦੀ ਗੱਲ ਕਰੀਏ ਤਾਂ ਤਸਵੀਰਾਂ ਉਹਨਾਂ ਦੇ ਘਰ ਦੀਆਂ ਨੇ, ਜਿੱਥੇ ਕਿ ਪਰਿਵਾਰਕ ਮੈਂਬਰ, ਪੂਰਾ ਪਿੰਡ ਸੋਗ ਦੇ ਵਿੱਚ ਹੈ। ਹਰ ਕਿਸੇ ਦਾ ਦਿਲ ਰੋ ਰਿਹਾ ਹੈ ਤੇ ਅੱਖਾਂ ਜ਼ਰੀਏ ਉਹ ਬਿਆਨ ਹੋ ਰਿਹਾ ਹੈ ਕਿ ਕਿਸ ਤਰੀਕੇ ਨਾਲ ਧਾਹਾਂ ਮਾਰ-ਮਾਰ ਕੇ ਬਜ਼ੁਰਗ ਬੀਬੀਆਂ, ਦਾਦੀ, ਪਰਿਵਾਰਕ ਮੈਂਬਰ ਤੇ ਪਿੰਡ ਵਾਸੀ ਰਾਜਵੀਰ ਜਵੰਦਾ ਨੂੰ ਯਾਦ ਕਰ ਰਹੇ ਨੇ ਤੇ ਆਖ ਰਹੇ ਨੇ ਕਿ ਹਲੇ ਤੱਕ ਕੋਈ ਉਮਰ ਹੀ ਨਹੀਂ ਸੀ, ਸਾਨੂੰ ਛੱਡ ਕੇ ਕਿਉਂ ਚਲਾ ਗਿਆ।
ਆਪਣੇ ਪਿੰਡ ਤੋਂ ਸਰਪੰਚ ਆ ਹਰਪ੍ਰੀਤ ਸਿੰਘ।
ਜੀ।
ਹਾਂਜੀ ਹਾਂਜੀ।
ਸਰ, ਯਾਰ ਭਰਾਵਾ ਥੋੜਾ ਦੇਖ ਲਾ ਨਾ, ਮੈਂ ਵਿਦਆਊਟ ਕਰ ਰਿਹਾ ਨਾ।
ਬਰਾਬਰ ਹੀ ਕਰ। ਅੱਛਾ, ਵਿਦਆਊਟ ਕਰ ਰਹੇ ਹੋ?
ਹਾਂ। ਸਰ, ਸਭ ਤੋਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ, ਮੈਂ ਪੋਨੇ ਪਿੰਡ ਦਾ, ਪੋਨਾ ਪਿੰਡ ਆ ਜੀ, ਸਰਪੰਚ ਆ ਮੈਂ।
ਕਿਹੜੇ ਪਿੰਡ ਤੋਂ ਸਰ ਤੁਸੀਂ? ਅੱਛਾ ਸਰਪੰਚ ਸਾਹਿਬ, ਰਾਜਵੀਰ ਜਵੰਦਾ ਇੱਕ ਨਾਮੀ ਗਾਇਕ ਤੁਹਾਡੇ ਪਿੰਡ ਦਾ ਦੁਨੀਆ ਵਿੱਚ ਨਹੀਂ ਰਿਹਾ ਜੀ।
ਬਿਲਕੁਲ ਜੀ, ਬਹੁਤ ਸਾਨੂੰ ਗਹਿਰਾ ਸਦਮਾ ਲੱਗਿਆ ਜਦੋਂ ਸਾਨੂੰ ਇਹ ਖਬਰ ਫੋਨ 'ਤੇ ਆਈ ਕਿ ਉਹ ਅੱਜ ਸਾਨੂੰ ਅੱਧ ਵਿਚਕਾਰ ਛੱਡ ਕੇ ਚਲਾ ਗਿਆ।
ਸਰ।
ਜਦੋਂ ਕਿ ਅਸੀਂ ਤਾਂ ਅਰਦਾਸਾਂ ਬੇਨਤੀਆਂ ਕਰ ਰਹੇ ਸੀਗੇ ਤੰਦਰੁਸਤ ਹੋਵੇ। ਇਸ ਟਾਈਮ ਗੁਰੂ ਘਰ ਦੇ ਵਿੱਚ ਪਹਿਲਾਂ ਅਰਦਾਸ ਬੇਨਤੀ ਹੋਈ, ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ ਉਹਦੀ ਸਿਹਤ ਦੀ ਤੰਦਰੁਸਤੀ ਲਈ, ਪਰ ਬਾਅਦ 'ਚ ਸਾਨੂੰ ਮੈਸੇਜ ਮਿਲਿਆ ਕਿ ਉਹ ਸਾਨੂੰ ਛੱਡ ਕੇ ਚਲਾ ਗਿਆ।
ਅੱਛਾ ਸਰ, ਕਦੋਂ ਜਾਣਕਾਰੀ ਮਿਲੀ ਤੁਹਾਨੂੰ?
10 ਕੁ ਵਜੇ ਦੇ ਕਰੀਬ ਹੋਈ ਹੈ ਇਹ।
ਤਾਂ ਹੁਣ ਸਰ ਕਦੋਂ ਸੰਸਕਾਰ ਉਹਨਾਂ ਦਾ ਕਿੱਥੇ ਕੀਤਾ ਜਾਊਗਾ?
ਪਿੰਡ ਹੀ ਇੱਥੇ ਸੰਸਕਾਰ ਕਰਿਆ ਜਾਵੇਗਾ ਕੱਲ੍ਹ, ਤਕਰੀਬਨ ਅੰਦਾਜ਼ਾ 12 ਕੁ ਵਜੇ ਦਾ, ਬਾਕੀ ਟਾਈਮ ਫਾਈਨਲ ਕਰਾਂਗੇ, ਅੰਦਾਜ਼ਾ ਵੀ ਕੱਲ੍ਹ ਕਰਾਂਗੇ।
ਜੀ। ਅੱਛਾ ਸਰ, ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ?
ਪਰਿਵਾਰ 'ਚ ਮਾਤਾ ਵਾ, ਵਾਈਫ, ਦੋ ਬੱਚੇ, ਦਾਦੀ ਜੀ।
ਜੀ, ਇੱਥੇ ਹੀ ਰਹਿੰਦੇ ਸੀ ਜੀ?
ਹਾਂਜੀ।
ਜੀ।
ਬੱਚੇ ਚੰਡੀਗੜ੍ਹ ਮੋਹਾਲੀ ਪੜ੍ਹਨ ਲਾਏ ਹੋਏ ਸੀ। ਹਾਂ,
ਤਾਂ ਹੁਣ ਸਰ ਇੱਥੇ ਸੰਸਕਾਰ ਕੀਤਾ ਜਾਊਗਾ?
ਇੱਥੇ ਕਰਿਆ ਜਾਏਗਾ।
ਸਰ, ਜਿਸ ਤਰ੍ਹਾਂ ਪੂਰੇ ਪੰਜਾਬ ਨੂੰ ਇੱਕ ਵੱਡਾ ਘਾਟਾ ਲੱਗਦਾ ਕਿ ਪਿੰਡ ਨੂੰ, ਖਾਸ ਤੌਰ ਤੇ ਪਿੰਡ ਵਾਸੀਆਂ ਨੂੰ, ਕਿਉਂਕਿ ਸਹਿਚਾਰ ਬਹੁਤ ਸੀ ਕਹਿੰਦੇ ਪਿੰਡ ਦੇ ਨਾਲ।
ਨਹੀਂ, ਉਹ ਤਾਂ ਘਾਟਾ ਪੈਣਾ ਹੀ ਆ ਜੀ, ਜਦੋਂ ਸਾਰਿਆਂ ਨੂੰ ਪੈ ਰਿਹਾ, ਪੂਰੇ ਪੰਜਾਬ ਨੂੰ ਪੈ ਰਿਹਾ ਇਸ ਅਤੇ ਪਿੰਡ ਨਗਰ ਤਾਂ ਸਭ ਤੋਂ ਪਹਿਲਾਂ ਹੁੰਦਾ। ਇੱਥੇ ਜੰਮਿਆ ਪਲਿਆ, ਖੇਡਿਆ ਗਲੀਆਂ ਦੇ ਵਿੱਚ, ਅਤੇ ਘਾਟਾ ਤਾਂ ਪੈ ਜਾਣਾ ਹੀ ਆ। ਨਾ ਪੂਰਾ ਹੋਣ ਵਾਲਾ ਇਹ ਘਾਟਾ ਜਿਹੜਾ ਅਜੇ ਸਾਨੂੰ ਪੈ ਗਿਆ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਰਾਜਵੀਰ ਜਵੰਦਾ ਨੂੰ ਹਰ ਕੋਈ ਯਾਦ ਕਰ ਰਿਹਾ ਹੈ। ਸਿਰਫ ਰਾਜਵੀਰ ਨੂੰ ਯਾਦ ਹੀ ਨਹੀਂ ਕਰ ਰਿਹਾ, ਬਲਕਿ ਉਸ ਮੰਦਭਾਗੇ ਦਿਨ ਨੂੰ ਵੀ ਕੋਸ ਰਿਹਾ ਜਦੋਂ ਕਿ ਰਾਜਵਿੰਦਰ ਆਪਣੀ ਨਵੀਂ ਬਾਈਕ ਲਈ ਲੈ ਕੇ ਰਾਈਡਿੰਗ ਤੇ ਗਏ ਸੀ ਅਤੇ ਬਾਈਕ ਰਾਈਡਿੰਗ ਦੌਰਾਨ ਇਹ ਹਾਦਸਾ ਵਾਪਰਿਆ ਸੀ। ਕਲਾਕਾਰ ਤੋਂ ਲੈ ਕੇ ਪੋਲੀਟੀਕਲ ਲੋਕ ਹੋਣ ਜਾਂ ਫਿਰ ਆਮ ਲੋਕ ਹੋਣ, ਹਰ ਕੋਈ ਰਾਜਵੀਰ ਜਵੰਦਾ ਨੂੰ ਯਾਦ ਕਰ ਰਿਹਾ ਤੇ ਆਖ ਰਿਹਾ ਕਿ ਰਾਜਵੀਰ ਜਵੰਦਾ ਦੀ ਸਾਫ਼ ਸੁਥਰੀ ਸ਼ਖਸੀਅਤ ਅਤੇ ਗਾਇਕੀ ਹਮੇਸ਼ਾ ਉਹਨਾਂ ਦੇ ਦਿਲਾਂ ਦੇ ਵਿੱਚ ਰਹੇਗੀ ਅਤੇ ਹਮੇਸ਼ਾ ਰਾਜਵੀਰ ਜਵੰਦਾ ਉਹਨਾਂ ਦੇ ਦਿਲਾਂ ਦੇ ਵਿੱਚ ਯਾਦ ਰਹਿਣਗੇ, ਅਮਰ ਰਹਿਣਗੇ ਤੇ ਕਦੇ ਵੀ ਭੁਲਾਏ ਨਹੀਂ ਜਾਣਗੇ। ਰਾਜਵੀਰ ਜਵੰਦਾ ਦੀ ਹੁਣ ਮ੍ਰਿਤਕ ਦੇਹ ਨੂੰ ਉਹਨਾਂ ਦੇ ਪਿੰਡ ਪੋਨਾ ਲੈ ਕੇ ਲਿਆਂਦਾ ਜਾ ਰਿਹਾ, ਜਿੱਥੇ ਕਿ ਸਾਰੀਆਂ ਰਸਮਾਂ ਹੋਣਗੀਆਂ ਤੇ ਕੱਲ ਉਹਨਾਂ ਦਾ ਸਵੇਰੇ ਲਗਭਗ 11 ਵਜੇ ਅੰਤਿਮ ਸੰਸਕਾਰ ਹੋਵੇਗਾ। ਤੁਹਾਨੂੰ ਘਰ ਦੇ ਵਿੱਚ ਵਿਛਿਆ ਸੱਥਰ ਤੇ ਇਹ ਅੱਖਾਂ ਦੇ ਹੰਝੂ ਯਾਦ ਕਰ ਰਹੇ ਨੇ ਰਾਜਵੀਰ ਜਵੰਦਾ ਨੂੰ, ਜੋ ਅੱਜ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਗਏ ਅਤੇ ਆਪਣੇ ਚਾਹਣ ਵਾਲਿਆਂ ਦੇ ਅੱਖਾਂ ਦੇ ਵਿੱਚ ਹੰਝੂ ਦੇ ਗਏ। ਚਾਹੇ ਕੋਈ ਛੋਟਾ ਹੋਵੇ ਜਾਂ ਵੱਡਾ ਹੋਵੇ, ਜਦੋਂ ਤੋਂ ਸਭ ਨੂੰ ਖਬਰ ਮਿਲੀ ਸੀ ਕਿ ਰਾਜਵੀਰ ਜਵੰਦਾ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਉਸ ਦਿਨ ਤੋਂ ਹਰ ਕੋਈ ਅਰਦਾਸ ਕਰ ਰਿਹਾ ਸੀ ਕਿ ਵਾਹਿਗੁਰੂ ਰਾਜਵੀਰ ਨੂੰ ਤੰਦਰੁਸਤੀ ਬਖਸ਼ੋ, ਉਹ ਮੁੜ ਤੋਂ ਸਟੇਜ ਤੇ ਹੋਵੇ ਅਤੇ ਆਪਣੇ ਪਰਿਵਾਰ ਤੇ ਬੱਚਿਆਂ ਦੇ ਵਿੱਚ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰੇ। ਪਰ ਸ਼ਾਇਦ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਤੇ ਜਿਵੇਂ ਹੀ ਅੱਜ ਮੰਦਭਾਗੀ ਖਬਰ ਆਉਂਦੀ ਹੈ, ਉਸ ਤੋਂ ਬਾਅਦ ਹਰ ਪਾਸੇ ਸੋਗ ਦੀ ਲਹਿਰ ਹੈ। ਜੇਕਰ ਰਾਜਵੀਰ ਦੇ ਪਿੰਡ ਪੋਨਾ ਦੀ ਗੱਲ ਕਰੀਏ ਤਾਂ ਤਸਵੀਰਾਂ ਉਹਨਾਂ ਦੇ ਘਰ ਦੀਆਂ ਨੇ, ਜਿੱਥੇ ਕਿ ਪਰਿਵਾਰਕ ਮੈਂਬਰ, ਪੂਰਾ ਪਿੰਡ ਸੋਗ ਦੇ ਵਿੱਚ ਹੈ। ਹਰ ਕਿਸੇ ਦਾ ਦਿਲ ਰੋ ਰਿਹਾ ਹੈ ਤੇ ਅੱਖਾਂ ਜ਼ਰੀਏ ਉਹ ਬਿਆਨ ਹੋ ਰਿਹਾ ਹੈ ਕਿ ਕਿਸ ਤਰੀਕੇ ਨਾਲ ਧਾਹਾਂ ਮਾਰ-ਮਾਰ ਕੇ ਬਜ਼ੁਰਗ ਬੀਬੀਆਂ, ਦਾਦੀ, ਪਰਿਵਾਰਕ ਮੈਂਬਰ ਤੇ ਪਿੰਡ ਵਾਸੀ ਰਾਜਵੀਰ ਜਵੰਦਾ ਨੂੰ ਯਾਦ ਕਰ ਰਹੇ ਨੇ ਤੇ ਆਖ ਰਹੇ ਨੇ ਕਿ ਹਲੇ ਤੱਕ ਕੋਈ ਉਮਰ ਹੀ ਨਹੀਂ ਸੀ, ਸਾਨੂੰ ਛੱਡ ਕੇ ਕਿਉਂ ਚਲਾ ਗਿਆ।
ਆਪਣੇ ਪਿੰਡ ਤੋਂ ਸਰਪੰਚ ਆ ਹਰਪ੍ਰੀਤ ਸਿੰਘ।
ਜੀ।
ਹਾਂਜੀ ਹਾਂਜੀ।
ਸਰ, ਯਾਰ ਭਰਾਵਾ ਥੋੜਾ ਦੇਖ ਲਾ ਨਾ, ਮੈਂ ਵਿਦਆਊਟ ਕਰ ਰਿਹਾ ਨਾ।
ਰੱਬ ਦੀ ਤਾਂ ਅੱਛਾ, ਵਿਦਆਊਟ ਕਰ ਰਹੇ ਹੋ ਤਾਂ ਠੀਕ ਆ, ਮੈਨੂੰ ਨਹੀਂ ਪਤਾ।
ਹਾਂ। ਸਰ, ਸਭ ਤੋਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ, ਮੈਂ ਪੋਨੇ ਪਿੰਡ ਦਾ, ਪੋਨਾ ਪਿੰਡ ਆ ਜੀ, ਸਰਪੰਚ ਆ ਮੈਂ।
ਕਿਹੜੇ ਪਿੰਡ ਤੋਂ ਸਰ ਤੁਸੀਂ? ਅੱਛਾ ਸਰਪੰਚ ਸਾਹਿਬ, ਰਾਜਵੀਰ ਜਵੰਦਾ ਇੱਕ ਨਾਮੀ ਗਾਇਕ ਤੁਹਾਡੇ ਪਿੰਡ ਦਾ ਦੁਨੀਆ ਵਿੱਚ ਨਹੀਂ ਰਿਹਾ ਜੀ।
ਬਿਲਕੁਲ ਜੀ, ਬਹੁਤ ਸਾਨੂੰ ਗਹਿਰਾ ਸਦਮਾ ਲੱਗਿਆ ਜਦੋਂ ਸਾਨੂੰ ਇਹ ਖਬਰ ਫੋਨ 'ਤੇ ਆਈ ਕਿ ਉਹ ਅੱਜ ਸਾਨੂੰ ਅੱਧ ਵਿਚਕਾਰ ਛੱਡ ਕੇ ਚਲਾ ਗਿਆ, ਜਦੋਂ ਕਿ ਅਸੀਂ ਤਾਂ ਅਰਦਾਸਾਂ ਬੇਨਤੀਆਂ ਕਰ ਰਹੇ ਸੀਗੇ ਤੰਦਰੁਸਤ ਹੋਵੇ। ਇਸ ਟਾਈਮ ਗੁਰੂ ਘਰ ਦੇ ਵਿੱਚ ਪਹਿਲਾਂ ਅਰਦਾਸ ਬੇਨਤੀ ਹੋਈ, ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ ਉਹਦੀ ਸਿਹਤ ਦੀ ਤੰਦਰੁਸਤੀ ਲਈ।
ਪਰ ਬਾਅਦ 'ਚ ਸਾਨੂੰ ਮੈਸੇਜ ਮਿਲਿਆ ਕਿ ਉਹ ਸਾਨੂੰ ਛੱਡ ਕੇ ਚਲਾ ਗਿਆ।
ਅੱਛਾ ਸਰ, ਕਦੋਂ ਜਾਣਕਾਰੀ ਮਿਲੀ ਤੁਹਾਨੂੰ?
ਬਸ 10 ਕੁ ਵਜੇ ਦੇ ਕਰੀਬ ਹੋਈ ਹੈ ਇਹ।
ਤਾਂ ਹੁਣ ਸਰ ਕਦੋਂ ਸੰਸਕਾਰ ਉਹਨਾਂ ਦਾ ਕਿੱਥੇ ਕੀਤਾ ਜਾਊਗਾ?
ਪਿੰਡ ਹੀ ਇੱਥੇ ਸੰਸਕਾਰ ਕਰਿਆ ਜਾਵੇਗਾ ਕੱਲ੍ਹ, ਤਕਰੀਬਨ ਅੰਦਾਜ਼ਾ 12 ਕੁ ਵਜੇ ਦਾ, ਬਾਕੀ ਟਾਈਮ ਫਾਈਨਲ ਕਰਾਂਗੇ, ਅੰਦਾਜ਼ਾ ਵੀ ਕੱਲ੍ਹ ਕਰਾਂਗੇ।
ਜੀ। ਅੱਛਾ ਸਰ, ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ?
ਪਰਿਵਾਰ 'ਚ ਮਾਤਾ ਵਾ, ਵਾਈਫ, ਦੋ ਬੱਚੇ, ਦਾਦੀ ਜੀ, ਚਾਚਾ।
ਜੀ, ਇੱਥੇ ਹੀ ਰਹਿੰਦੇ ਸੀ ਜੀ?
ਹਾਂਜੀ ਹਾਂਜੀ ਹਾਂਜੀ।
ਹੂੰ।
ਬੱਚੇ ਚੰਡੀਗੜ੍ਹ ਮੋਹਾਲੀ ਪੜ੍ਹਨ ਲਾਏ ਹੋਏ ਸੀ। ਹਾਂਜੀ,
ਤਾਂ ਹੁਣ ਸਰ ਇੱਥੇ ਸੰਸਕਾਰ ਕੀਤਾ ਜਾਊਗਾ?
ਇੱਥੇ ਕਰਿਆ ਜਾਏਗਾ।
ਸਰ, ਜਿਸ ਤਰ੍ਹਾਂ ਪੂਰੇ ਪੰਜਾਬ ਨੂੰ ਇੱਕ ਵੱਡਾ ਘਾਟਾ ਲੱਗਦਾ ਕਿ ਪਿੰਡ ਨੂੰ, ਖਾਸ ਤੌਰ ਤੇ ਪਿੰਡ ਵਾਸੀਆਂ ਨੂੰ, ਕਿਉਂਕਿ ਸਹਿਚਾਰ ਬਹੁਤ ਸੀ ਕਹਿੰਦੇ ਪਿੰਡ ਦੇ ਨਾਲ।
ਨਹੀਂ, ਉਹ ਤਾਂ ਘਾਟਾ ਪੈਣਾ ਹੀ ਆ ਜੀ, ਜਦੋਂ ਸਾਰਿਆਂ ਨੂੰ ਪੈ ਰਿਹਾ, ਪੂਰੇ ਪੰਜਾਬ ਨੂੰ ਪੈ ਰਿਹਾ ਇਸ ਅਤੇ ਪਿੰਡ ਨਗਰ ਤਾਂ ਸਭ ਤੋਂ ਪਹਿਲਾਂ ਹੁੰਦਾ। ਇੱਥੇ ਜੰਮਿਆ ਪਲਿਆ, ਖੇਡਿਆ ਗਲੀਆਂ ਦੇ ਵਿੱਚ, ਅਤੇ ਘਾਟਾ ਤਾਂ ਪੈ ਜਾਣਾ ਹੀ ਆ। ਨਾ ਪੂਰਾ ਹੋਣ ਵਾਲਾ ਇਹ ਘਾਟਾ ਜਿਹੜਾ ਅਜੇ ਸਾਨੂੰ ਪੈ ਗਿਆ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਰਾਜਵੀਰ ਜਵੰਦਾ ਨੂੰ ਹਰ ਕੋਈ ਯਾਦ ਕਰ ਰਿਹਾ ਹੈ। ਸਿਰਫ ਰਾਜਵੀਰ ਨੂੰ ਯਾਦ ਹੀ ਨਹੀਂ ਕਰ ਰਿਹਾ, ਬਲਕਿ ਉਸ ਮੰਦਭਾਗੇ ਦਿਨ ਨੂੰ ਵੀ ਕੋਸ ਰਿਹਾ ਜਦੋਂ ਕਿ ਰਾਜਵਿੰਦਰ ਆਪਣੀ ਨਵੀਂ ਬਾਈਕ ਲਈ ਲੈ ਕੇ ਰਾਈਡਿੰਗ ਤੇ ਗਏ ਸੀ ਅਤੇ ਬਾਈਕ ਰਾਈਡਿੰਗ ਦੌਰਾਨ ਇਹ ਹਾਦਸਾ ਵਾਪਰਿਆ ਸੀ। ਕਲਾਕਾਰ ਤੋਂ ਲੈ ਕੇ ਪੋਲੀਟੀਕਲ ਲੋਕ ਹੋਣ ਜਾਂ ਫਿਰ ਆਮ ਲੋਕ ਹੋਣ, ਹਰ ਕੋਈ ਰਾਜਵੀਰ ਜਵੰਦਾ ਨੂੰ ਯਾਦ ਕਰ ਰਿਹਾ ਤੇ ਆਖ ਰਿਹਾ ਕਿ ਰਾਜਵੀਰ ਜਵੰਦਾ ਦੀ ਸਾਫ਼ ਸੁਥਰੀ ਸ਼ਖਸੀਅਤ ਅਤੇ ਗਾਇਕੀ ਹਮੇਸ਼ਾ ਉਹਨਾਂ ਦੇ ਦਿਲਾਂ ਦੇ ਵਿੱਚ ਰਹੇਗੀ ਅਤੇ ਹਮੇਸ਼ਾ ਰਾਜਵੀਰ ਜਵੰਦਾ ਉਹਨਾਂ ਦੇ ਦਿਲਾਂ ਦੇ ਵਿੱਚ ਯਾਦ ਰਹਿਣਗੇ, ਅਮਰ ਰਹਿਣਗੇ ਤੇ ਕਦੇ ਵੀ ਭੁਲਾਏ ਨਹੀਂ ਜਾਣਗੇ। ਰਾਜਵੀਰ ਜਵੰਦਾ ਦੀ ਹੁਣ ਮ੍ਰਿਤਕ ਦੇਹ ਨੂੰ ਉਹਨਾਂ ਦੇ ਪਿੰਡ ਪੋਨਾ ਲੈ ਕੇ ਲਿਆਂਦਾ ਜਾ ਰਿਹਾ, ਜਿੱਥੇ ਕਿ ਸਾਰੀਆਂ ਰਸਮਾਂ ਹੋਣਗੀਆਂ ਤੇ ਕੱਲ ਉਹਨਾਂ ਦਾ ਸਵੇਰੇ ਲਗਭਗ 11 ਵਜੇ ਅੰਤਿਮ ਸੰਸਕਾਰ ਹੋਵੇਗਾ। ਤੁਹਾਨੂੰ ਘਰ ਦੇ ਵਿੱਚ ਵਿਛਿਆ ਸੱਥਰ ਤੇ ਇਹ ਅੱਖਾਂ ਦੇ ਹੰਝੂ ਯਾਦ ਕਰ ਰਹੇ ਨੇ ਰਾਜਵੀਰ ਜਵੰਦਾ ਨੂੰ, ਜੋ ਅੱਜ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਗਏ ਅਤੇ ਆਪਣੇ ਚਾਹਣ ਵਾਲਿਆਂ ਦੇ ਅੱਖਾਂ ਦੇ ਵਿੱਚ ਹੰਝੂ ਦੇ ਗਏ। ਚਾਹੇ ਕੋਈ ਛੋਟਾ ਹੋਵੇ ਜਾਂ ਵੱਡਾ ਹੋਵੇ, ਜਦੋਂ ਤੋਂ ਸਭ ਨੂੰ ਖਬਰ ਮਿਲੀ ਸੀ ਕਿ ਰਾਜਵੀਰ ਜਵੰਦਾ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਉਸ ਦਿਨ ਤੋਂ ਹਰ ਕੋਈ ਅਰਦਾਸ ਕਰ ਰਿਹਾ ਸੀ ਕਿ ਵਾਹਿਗੁਰੂ ਰਾਜਵੀਰ ਨੂੰ ਤੰਦਰੁਸਤੀ ਬਖਸ਼ੋ, ਉਹ ਮੁੜ ਤੋਂ ਸਟੇਜ ਤੇ ਹੋਵੇ ਅਤੇ ਆਪਣੇ ਪਰਿਵਾਰ ਤੇ ਬੱਚਿਆਂ ਦੇ ਵਿੱਚ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰੇ। ਪਰ ਸ਼ਾਇਦ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਤੇ ਜਿਵੇਂ ਹੀ ਅੱਜ ਮੰਦਭਾਗੀ ਖਬਰ ਆਉਂਦੀ ਹੈ, ਉਸ ਤੋਂ ਬਾਅਦ ਹਰ ਪਾਸੇ ਸੋਗ ਦੀ ਲਹਿਰ ਹੈ। ਜੇਕਰ ਰਾਜਵੀਰ ਦੇ ਪਿੰਡ ਪੋਨਾ ਦੀ ਗੱਲ ਕਰੀਏ ਤਾਂ ਤਸਵੀਰਾਂ ਉਹਨਾਂ ਦੇ ਘਰ ਦੀਆਂ ਨੇ, ਜਿੱਥੇ ਕਿ ਪਰਿਵਾਰਕ ਮੈਂਬਰ, ਪੂਰਾ ਪਿੰਡ ਸੋਗ ਦੇ ਵਿੱਚ ਹੈ। ਹਰ ਕਿਸੇ ਦਾ ਦਿਲ ਰੋ ਰਿਹਾ ਹੈ ਤੇ ਅੱਖਾਂ ਜ਼ਰੀਏ ਉਹ ਬਿਆਨ ਹੋ ਰਿਹਾ ਹੈ ਕਿ ਕਿਸ ਤਰੀਕੇ ਨਾਲ ਧਾਹਾਂ ਮਾਰ-ਮਾਰ ਕੇ ਬਜ਼ੁਰਗ ਬੀਬੀਆਂ ਦਾਦੀ, ਪਰਿਵਾਰਕ ਮੈਂਬਰ ਤੇ ਪਿੰਡ ਵਾਸੀ ਰਾਜਵੀਰ ਜਵੰਦਾ ਨੂੰ ਯਾਦ ਕਰ ਰਹੇ ਨੇ ਤੇ ਆਖ ਰਹੇ ਨੇ ਕਿ ਹਲੇ ਤੱਕ ਕੋਈ ਉਮਰ ਹੀ ਨਹੀਂ ਸੀ, ਸਾਨੂੰ ਛੱਡ ਕੇ ਕਿਉਂ ਚਲਾ ਗਿਆ।
ਆਪਣੇ ਪਿੰਡ ਤੋਂ ਸਰਪੰਚ ਆ ਹਰਪ੍ਰੀਤ ਸਿੰਘ ਹਾਂਜੀ ਹਾਂਜੀ।
ਜੀ। ਸਰ, ਯਾਰ ਭਰਾਵਾ ਥੋੜਾ ਦੇਖ ਲਾ ਨਾ, ਮੈਂ ਵਿਦਆਊਟ ਕਰ ਰਿਹਾ ਨਾ।
ਰੱਬ ਦੀ ਕਰਾਂਗੇ। ਅੱਛਾ, ਵਿਦਆਊਟ ਕਰ ਰਹੇ ਹੋ?
ਹਾਂ।
ਚਲ ਠੀਕ ਆ, ਮੈਨੂੰ ਨਹੀਂ ਪਤਾ, ਸੌਰੀ।
ਸਰ, ਸਭ ਤੋਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ, ਮੈਂ ਪੋਨੇ ਪਿੰਡ ਦਾ, ਪੋਨਾ ਪਿੰਡ ਆ ਜੀ, ਸਰਪੰਚ ਆ ਮੈਂ।
ਕਿਹੜੇ ਪਿੰਡ ਤੋਂ ਸਰ ਤੁਸੀਂ? ਅੱਛਾ ਸਰਪੰਚ ਸਾਹਿਬ, ਰਾਜਵੀਰ ਜਵੰਦਾ ਇੱਕ ਨਾਮੀ ਗਾਇਕ ਤੁਹਾਡੇ ਪਿੰਡ ਦਾ ਦੁਨੀਆ ਵਿੱਚ ਨਹੀਂ ਰਿਹਾ ਜੀ।
ਬਿਲਕੁਲ ਜੀ, ਬਹੁਤ ਸਾਨੂੰ ਗਹਿਰਾ ਸਦਮਾ ਲੱਗਿਆ ਜਦੋਂ ਸਾਨੂੰ ਇਹ ਖਬਰ ਫੋਨ 'ਤੇ ਆਈ ਕਿ ਉਹ ਅੱਜ ਸਾਨੂੰ ਅੱਧ ਵਿਚਕਾਰ ਛੱਡ ਕੇ ਚਲਾ ਗਿਆ, ਜਦੋਂ ਕਿ ਅਸੀਂ ਤਾਂ ਅਰਦਾਸਾਂ ਬੇਨਤੀਆਂ ਕਰ ਰਹੇ ਸੀਗੇ ਤੰਦਰੁਸਤ ਹੋਵੇ।
ਸਰ।
ਇਸ ਟਾਈਮ ਗੁਰੂ ਘਰ ਦੇ ਵਿੱਚ ਪਹਿਲਾਂ ਅਰਦਾਸ ਬੇਨਤੀ ਹੋਈ, ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ ਉਹਦੀ ਸਿਹਤ ਦੀ ਤੰਦਰੁਸਤੀ ਲਈ। ਪਰ ਬਾਅਦ 'ਚ ਸਾਨੂੰ ਮੈਸੇਜ ਮਿਲਿਆ ਕਿ ਉਹ ਸਾਨੂੰ ਛੱਡ ਕੇ ਚਲਾ ਗਿਆ।
ਅੱਛਾ ਸਰ, ਕਦੋਂ ਜਾਣਕਾਰੀ ਮਿਲੀ ਤੁਹਾਨੂੰ?
ਉਹ 10 ਕੁ ਵਜੇ ਦੇ ਕਰੀਬ ਹੋਈ ਹੈ ਇਹ।
ਤਾਂ ਹੁਣ ਸਰ ਕਦੋਂ ਸੰਸਕਾਰ ਉਹਨਾਂ ਦਾ ਕਿੱਥੇ ਕੀਤਾ ਜਾਊਗਾ?
ਪਿੰਡ ਹੀ ਇੱਥੇ ਸੰਸਕਾਰ ਕਰਿਆ ਜਾਵੇਗਾ ਕੱਲ੍ਹ, ਤਕਰੀਬਨ ਅੰਦਾਜ਼ਾ 12 ਕੁ ਵਜੇ ਦਾ, ਬਾਕੀ ਟਾਈਮ ਫਾਈਨਲ ਕਰਾਂਗੇ, ਅੰਦਾਜ਼ਾ ਵੀ ਕੱਲ੍ਹ ਕਰਾਂਗੇ।
ਜੀ। ਅੱਛਾ ਸਰ, ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ?
ਪਰਿਵਾਰ 'ਚ ਮਾਤਾ ਵਾ, ਵਾਈਫ, ਦੋ ਬੱਚੇ, ਦਾਦੀ ਜੀ।
ਜੀ, ਇੱਥੇ ਹੀ ਰਹਿੰਦੇ ਸੀ ਜੀ?
ਚਾਚਾ। ਹਾਂਜੀ ਹਾਂਜੀ ਹਾਂਜੀ।
ਜੀ।
ਬੱਚੇ ਚੰਡੀਗੜ੍ਹ ਪੜ੍ਹਨ, ਮੋਹਾਲੀ ਪੜ੍ਹਨ ਲਾਏ ਹੋਏ ਸੀ।
ਜੀ।
ਹਾਂਜੀ।
ਤਾਂ ਹੁਣ ਸਰ ਇੱਥੇ ਸੰਸਕਾਰ ਕੀਤਾ ਜਾਊਗਾ?
ਇੱਥੇ ਕਰਿਆ ਜਾਏਗਾ।
ਸਰ, ਜਿਸ ਤਰ੍ਹਾਂ ਪੂਰੇ ਪੰਜਾਬ ਨੂੰ ਇੱਕ ਵੱਡਾ ਘਾਟਾ ਲੱਗਦਾ ਕਿ ਪਿੰਡ ਨੂੰ, ਖਾਸ ਤੌਰ ਤੇ ਪਿੰਡ ਵਾਸੀਆਂ ਨੂੰ, ਕਿਉਂਕਿ ਸਹਿਚਾਰ ਬਹੁਤ ਸੀ ਕਹਿੰਦੇ ਪਿੰਡ ਦੇ ਨਾਲ।
ਨਹੀਂ, ਉਹ ਤਾਂ ਘਾਟਾ ਪੈਣਾ ਹੀ ਆ ਜੀ, ਜਦੋਂ ਸਾਰਿਆਂ ਨੂੰ ਪੈ ਰਿਹਾ, ਪੂਰੇ ਪੰਜਾਬ ਨੂੰ ਪੈ ਰਿਹਾ ਇਸ ਤੇ ਪਿੰਡ ਨਗਰ ਤਾਂ ਸਭ ਤੋਂ ਪਹਿਲਾਂ ਹੁੰਦਾ। ਇੱਥੇ ਜੰਮਿਆ ਪਲਿਆ, ਖੇਡਿਆ ਗਲੀਆਂ ਦੇ ਵਿੱਚ, ਤੇ ਘਾਟਾ ਤਾਂ ਪੈ ਜਾਣਾ ਹੀ ਆ। ਨਾ ਪੂਰਾ ਹੋਣ ਵਾਲਾ ਇਹ ਘਾਟਾ ਜਿਹੜਾ ਅਜੇ ਸਾਨੂੰ ਪੈ ਗਿਆ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਰਾਜਵੀਰ ਜਵੰਦਾ ਨੂੰ ਹਰ ਕੋਈ ਯਾਦ ਕਰ ਰਿਹਾ ਹੈ। ਸਿਰਫ ਰਾਜਵੀਰ ਨੂੰ ਯਾਦ ਹੀ ਨਹੀਂ ਕਰ ਰਿਹਾ, ਬਲਕਿ ਉਸ ਮੰਦਭਾਗੇ ਦਿਨ ਨੂੰ ਵੀ ਕੋਸ ਰਿਹਾ ਜਦੋਂ ਕਿ ਰਾਜਵਿੰਦਰ ਆਪਣੀ ਨਵੀਂ ਬਾਈਕ ਲਈ ਲੈ ਕੇ ਰਾਈਡਿੰਗ ਤੇ ਗਏ ਸੀ ਅਤੇ ਬਾਈਕ ਰਾਈਡਿੰਗ ਦੌਰਾਨ ਇਹ ਹਾਦਸਾ ਵਾਪਰਿਆ ਸੀ। ਕਲਾਕਾਰ ਤੋਂ ਲੈ ਕੇ ਪੋਲੀਟੀਕਲ ਲੋਕ ਹੋਣ ਜਾਂ ਫਿਰ ਆਮ ਲੋਕ ਹੋਣ, ਹਰ ਕੋਈ ਰਾਜਵੀਰ ਜਵੰਦਾ ਨੂੰ ਯਾਦ ਕਰ ਰਿਹਾ ਤੇ ਆਖ ਰਿਹਾ ਕਿ ਰਾਜਵੀਰ ਜਵੰਦਾ ਦੀ ਸਾਫ਼ ਸੁਥਰੀ ਸ਼ਖਸੀਅਤ ਅਤੇ ਗਾਇਕੀ ਹਮੇਸ਼ਾ ਉਹਨਾਂ ਦੇ ਦਿਲਾਂ ਦੇ ਵਿੱਚ ਰਹੇਗੀ ਅਤੇ ਹਮੇਸ਼ਾ ਰਾਜਵੀਰ ਜਵੰਦਾ ਉਹਨਾਂ ਦੇ ਦਿਲਾਂ ਦੇ ਵਿੱਚ ਯਾਦ ਰਹਿਣਗੇ, ਅਮਰ ਰਹਿਣਗੇ ਤੇ ਕਦੇ ਵੀ ਭੁਲਾਏ ਨਹੀਂ ਜਾਣਗੇ। ਰਾਜਵੀਰ ਜਵੰਦਾ ਦੀ ਹੁਣ ਮ੍ਰਿਤਕ ਦੇਹ ਨੂੰ ਉਹਨਾਂ ਦੇ ਪਿੰਡ ਪੋਨਾ ਲੈ ਕੇ ਲਿਆਂਦਾ ਜਾ ਰਿਹਾ, ਜਿੱਥੇ ਕਿ ਸਾਰੀਆਂ ਰਸਮਾਂ ਹੋਣਗੀਆਂ ਤੇ ਕੱਲ ਉਹਨਾਂ ਦਾ ਸਵੇਰੇ ਲਗਭਗ 11 ਵਜੇ ਅੰਤਿਮ ਸੰਸਕਾਰ ਹੋਵੇਗਾ। ਤੁਹਾਨੂੰ ਘਰ ਦੇ ਵਿੱਚ ਵਿਛਿਆ ਸੱਥਰ ਤੇ ਇਹ ਅੱਖਾਂ ਦੇ ਹੰਝੂ ਯਾਦ ਕਰ ਰਹੇ ਨੇ ਰਾਜਵੀਰ ਜਵੰਦਾ ਨੂੰ, ਜੋ ਅੱਜ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਗਏ ਅਤੇ ਆਪਣੇ ਚਾਹਣ ਵਾਲਿਆਂ ਦੇ ਅੱਖਾਂ ਦੇ ਵਿੱਚ ਹੰਝੂ ਦੇ ਗਏ।
ਚਾਹੇ ਕੋਈ ਛੋਟਾ ਹੋਵੇ ਜਾਂ ਵੱਡਾ ਹੋਵੇ, ਜਦੋਂ ਤੋਂ ਸਭ ਨੂੰ ਖਬਰ ਮਿਲੀ ਸੀ ਕਿ ਰਾਜਵੀਰ ਜਵੰਦਾ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਉਸ ਦਿਨ ਤੋਂ ਹਰ ਕੋਈ ਅਰਦਾਸ ਕਰ ਰਿਹਾ ਸੀ ਕਿ ਵਾਹਿਗੁਰੂ ਰਾਜਵੀਰ ਨੂੰ ਤੰਦਰੁਸਤੀ ਬਖਸ਼ੋ, ਉਹ ਮੁੜ ਤੋਂ ਸਟੇਜ ਤੇ ਹੋਵੇ ਅਤੇ ਆਪਣੇ ਪਰਿਵਾਰ ਤੇ ਬੱਚਿਆਂ ਦੇ ਵਿੱਚ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰੇ। ਪਰ ਸ਼ਾਇਦ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਤੇ ਜਿਵੇਂ ਹੀ ਅੱਜ ਮੰਦਭਾਗੀ ਖਬਰ ਆਉਂਦੀ ਹੈ, ਉਸ ਤੋਂ ਬਾਅਦ ਹਰ ਪਾਸੇ ਸੋਗ ਦੀ ਲਹਿਰ ਹੈ। ਜੇਕਰ ਰਾਜਵੀਰ ਦੇ ਪਿੰਡ ਪੋਨਾ ਦੀ ਗੱਲ ਕਰੀਏ ਤਾਂ ਤਸਵੀਰਾਂ ਉਹਨਾਂ ਦੇ ਘਰ ਦੀਆਂ ਨੇ, ਜਿੱਥੇ ਕਿ ਪਰਿਵਾਰਕ ਮੈਂਬਰ, ਪੂਰਾ ਪਿੰਡ ਸੋਗ ਦੇ ਵਿੱਚ ਹੈ। ਹਰ ਕਿਸੇ ਦਾ ਦਿਲ ਰੋ ਰਿਹਾ ਹੈ ਤੇ ਅੱਖਾਂ ਜ਼ਰੀਏ ਉਹ ਬਿਆਨ ਹੋ ਰਿਹਾ ਹੈ ਕਿ ਕਿਸ ਤਰੀਕੇ ਨਾਲ ਧਾਹਾਂ ਮਾਰ-ਮਾਰ ਕੇ ਬਜ਼ੁਰਗ ਬੀਬੀਆਂ, ਦਾਦੀ, ਪਰਿਵਾਰਕ ਮੈਂਬਰ ਤੇ ਪਿੰਡ ਵਾਸੀ ਰਾਜਵੀਰ ਜਵੰਦਾ ਨੂੰ ਯਾਦ ਕਰ ਰਹੇ ਨੇ ਤੇ ਆਖ ਰਹੇ ਨੇ ਕਿ ਹਲੇ ਤੱਕ ਕੋਈ ਉਮਰ ਹੀ ਨਹੀਂ ਸੀ, ਸਾਨੂੰ ਛੱਡ ਕੇ ਕਿਉਂ ਚਲਾ ਗਿਆ।
ਆਪਣੇ ਪਿੰਡ ਤੋਂ ਸਰਪੰਚ ਆ ਹਰਪ੍ਰੀਤ ਸਿੰਘ।
ਜੀ।
ਹਾਂਜੀ ਹਾਂਜੀ।
ਸਰ, ਯਾਰ ਭਰਾਵਾ ਥੋੜਾ ਦੇਖ ਲਾ ਨਾ, ਮੈਂ ਵਿਦਆਊਟ ਕਰ ਰਿਹਾ ਨਾ।
ਰੱਬ ਦੀ ਲਾਏ। ਅੱਛਾ, ਵਿਦਆਊਟ ਕਰ ਰਹੇ ਹੋ ਚਲ ਠੀਕ ਹੈ, ਮੈਨੂੰ ਨਹੀਂ ਪਤਾ।
ਹਾਂ।
ਸੌਰੀ।
ਸਰ, ਸਭ ਤੋਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ, ਮੈਂ ਪੋਨੇ ਪਿੰਡ ਦਾ, ਪੋਨਾ ਪਿੰਡ ਆ ਜੀ, ਸਰਪੰਚ ਆ ਮੈਂ।
ਕਿਹੜੇ ਪਿੰਡ ਤੋਂ ਸਰ ਤੁਸੀਂ? ਅੱਛਾ ਸਰਪੰਚ ਸਾਹਿਬ, ਰਾਜਵੀਰ ਜਵੰਦਾ ਇੱਕ ਨਾਮੀ ਗਾਇਕ ਤੁਹਾਡੇ ਪਿੰਡ ਦਾ ਦੁਨੀਆ ਵਿੱਚ ਨਹੀਂ ਰਿਹਾ ਜੀ।
ਬਿਲਕੁਲ ਜੀ, ਬਹੁਤ ਸਾਨੂੰ ਗਹਿਰਾ ਸਦਮਾ ਲੱਗਿਆ ਜਦੋਂ ਸਾਨੂੰ ਇਹ ਖਬਰ ਫੋਨ 'ਤੇ ਆਈ ਕਿ ਉਹ ਅੱਜ ਸਾਨੂੰ ਅੱਧ ਵਿਚਕਾਰ ਛੱਡ ਕੇ ਚਲਾ ਗਿਆ।
ਸਰ।
ਜਦੋਂ ਕਿ ਅਸੀਂ ਤਾਂ ਅਰਦਾਸਾਂ ਬੇਨਤੀਆਂ ਕਰ ਰਹੇ ਸੀਗੇ ਤੰਦਰੁਸਤ ਹੋਵੇ। ਇਸ ਟਾਈਮ ਗੁਰੂ ਘਰ ਦੇ ਵਿੱਚ ਪਹਿਲਾਂ ਅਰਦਾਸ ਬੇਨਤੀ ਹੋਈ, ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ ਉਹਦੀ ਸਿਹਤ ਦੀ ਤੰਦਰੁਸਤੀ ਲਈ। ਪਰ ਬਾਅਦ 'ਚ ਸਾਨੂੰ ਮੈਸੇਜ ਮਿਲਿਆ ਕਿ ਉਹ ਸਾਨੂੰ ਛੱਡ ਕੇ ਚਲਾ ਗਿਆ।
ਅੱਛਾ ਸਰ, ਕਦੋਂ ਜਾਣਕਾਰੀ ਮਿਲੀ ਤੁਹਾਨੂੰ?
ਬਸ 10 ਕੁ ਵਜੇ ਦੇ ਕਰੀਬ ਹੋਈ ਹੈ ਇਹ।
ਤਾਂ ਹੁਣ।